ਕਿਉਂਕਿ YouTube ਦੇ ਵਿੱਚ ਮਹਾਮਾਈ ਨੇ ਸਾਨੂੰ ਮਹਾਮਾਈ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ। ਮਹਾਮਾਈ ਦੇ ਆਸ਼ੀਰਵਾਦ ਦੇ ਨਾਲ ਹੀ ਤੇ ਤੁਹਾਡੀਆਂ ਦੁਆਵਾਂ ਦੇ ਨਾਲ ਹੀ ਤੇ ਅਸੀਂ ਇੱਥੇ ਤੱਕ ਪਹੁੰਚੇ ਹਾਂ। ਤੇ ਮਾਈਕ ਇੱਧਰ ਮਾਈਕ ਇੱਧਰ ਲੱਗਾ ਯਾਰ, ਆ ਤੁਹਾਨੂੰ ਸ਼ਾਇਦ ਦੀਦਾ ਹੋਣਾ ਇੱਥੇ। ਓ ਯਾਰ ਕਿੱਦਾਂ ਦਿਖਾਵਾਂ? ਆਲੂ ਪੂਰੀਆ ਨਾਲ ਦਹੀਂ, ਨਾਲ ਉਹ ਕੀ ਨਾਲ ਉਹ ਪੂਜਾ, ਉਹ ਕਾਹਦੀ ਸਬਜ਼ੀ ਸੀਗੀ? ਸਬਜ਼ੀ ਕਾਹਦੀ ਸੀਗੀ?
ਕੱਦੂ ਦੀ।
ਕੱਦੂ ਦੀ ਸਬਜ਼ੀ ਬਹੁਤ ਟੇਸਟੀ ਸੀ, ਨਜ਼ਾਰਾ ਆ ਗਿਆ। ਓਮ ਨਮੋ ਪਾਰਵਤੀ ਪਤੇ, ਹਰ ਹਰ ਮਹਾਦੇਵ। ਕੁਆਲਿਟੀ ਤੁਹਾਨੂੰ ਪਸੰਦ ਆਉਂਦੀ ਆ, ਜੋ ਵੀ ਤੁਸੀਂ ਦੇਖਦੇ ਪਏ ਆ, ਇਹ ਸਿਰਫ ਵਧੀਆ ਫੋਨ ਦੇ ਵਿੱਚ ਹੀ ਆ ਸਕਦੀ ਹੈ ਤੇ ਇਸ ਕਰਕੇ ਸਾਨੂੰ ਥੋੜਾ ਕੋੜਾ ਘੁੱਟ ਕਰਨੇ ਪਿਆ। ਪੁੱਛਦੇ ਆ ਮਾੜਾ ਨਾ। ਭਾਈ, ਕਿਹੜੀ ਜਗ੍ਹਾ ਚੱਲੇ ਆ? ਕਿਹੜੀ ਜਗ੍ਹਾ ਚੱਲੇ? ਚਿੰਤਪੁਰਨੀ ਚੱਲੇ? ਅੱਛਾ ਅੱਛਾ। ਜਿੱਥੇ ਤੱਕ ਲੱਗਦਾ ਰਸ਼ ਹੈਗਾ ਅੱਜ। ਤੈਨੂੰ ਕੀ ਲੱਗਦਾ ਪੂਜਾ, ਰਸ਼ ਹੈਗਾ ਅੱਜ? ਇਹ ਕਿਹੜੀ ਪਾਈ ਹੈ? United sports club. Club ਵੀ ਇੱਧਰ ਕਿਤੇ ਹੋਣਾ। ਕਲੱਬ ਚੋਂ ਅਸੀਂ ਬਾਹਰ ਹੋ ਗਏ ਆ। ਬਹੁਤ ਜਗ੍ਹਾ ਜਗ੍ਹਾ ਤੇ ਮਤਲਬ ਕਿ ਸਾਰੀ ਦੁਨੀਆ ਘੁੰਮਣ ਦਾ ਹੀ ਹੈ, ਬਟ ਜਿੱਥੇ ਤੱਕ ਸਾਡੀ ਜੇਬ ਜੇਬ ਜਿੱਥੇ ਤੱਕ ਸਾਡੀ ਲੈ ਕੇ ਜਾਂਦੀ ਹੈ, ਬਸ ਉੱਥੇ ਤੱਕ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਇੱਥੇ ਤੱਕ ਪਹੁੰਚਣ ਲਈ ਕੋਸ਼ਿਸ਼ ਬਥੇਰੀ ਕੀਤੀ ਹੈ ਤੇ ਤੁਹਾਡੇ ਸਾਥ ਨਾਲ ਇੱਥੇ ਤੱਕ ਪੁੱਜੇ ਆ। ਇੱਧਰ ਦੀ ਹੋ ਜਾਓ, ਇੱਧਰ ਦੀ, ਇੱਧਰ ਦੀ ਹੋ ਜਾਓ। ਆਹੋ, ਐਵੇਂ ਬਣੇ ਰਹੀਓ, ਸ਼ਾਇਦ ਦਰਸ਼ਨ ਕਰਾ ਹੋ ਜਾਵੇ ਤੁਹਾਨੂੰ ਮਾਤਾ ਦੀ। ਤੇ ਮਾਤਾ ਰਾਣੀ ਤੁਹਾਡੀ ਸਾਰਿਆਂ ਦੀ ਮਨੋਕਾਮਨਾ ਪੂਰਨ ਕਰੇ ਤੇ ਸਭ ਨੂੰ ਖੁਸ਼ੀਆਂ ਬਖਸ਼ੇ। ਤੇ ਤੁਸੀਂ ਜੀ ਸਾਰਿਆਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ ਜੀ, ਜੈ ਮਾਤਾ ਦੀ ਸਾਰਿਆਂ ਨੂੰ। ਹਾਂਜੀ ਜੀ, ਠੀਕ ਠਾਕ? ਓਏ ਉਹਨਾਂ ਨੂੰ ਪੁੱਛਣੇ, ਤੈਨੂੰ ਵੀ ਪੁੱਛਣੇ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਗੱਲ ਹੈਗੀ ਇਦਾਂ ਕਿ ਅੱਜ ਫੇਰ ਸਾਡੀ ਗੱਡੀ ਇੱਥੋਂ ਸਟਾਰਟ ਕੀਤੀ ਅਸੀਂ
ਵੈਸ਼ਨੋ ਦੇਵੀ।
ਵੈਸ਼ਨੋ ਦੇਵੀ ਮੰਦਿਰ ਤੋਂ। ਤੇ ਸਾਰਿਆਂ ਨੂੰ ਜੈ ਮਾਤਾ ਦੀ। ਤੇ ਹੁਣ ਸਾਡੀ ਯਾਤਰਾ ਸਟਾਰਟ ਹੋਣ ਲੱਗੀ ਹੈ। ਅਸੀਂ ਘਰੋਂ ਤਾਂ ਨਿਕਲੇ ਸੀਗੇ ਤੇ ਪਰ ਸ਼ਾਪਿੰਗ ਕਰਨ ਲੱਗ ਪਏ, ਮਾੜੇ ਮੋਟੇ ਕੀਤੀ ਹੈ ਤੇ ਬਾਅਦ ਅਸੀਂ ਚੱਲੇ ਹੁਣ ਅੱਗੇ ਨੂੰ। ਤੇ ਚਲੋ ਅੱਜ ਸਾਡੇ ਨਾਲ ਬਣੇ ਰਹੀਓ, ਅੱਜ ਤੁਹਾਨੂੰ ਫੇਰ ਦਰਸ਼ਨ ਕਰਾਉਂਦੇ ਆ। ਤੇ ਇੱਕ ਖੁਸ਼ਖਬਰੀ ਹੋਰ ਆ, ਇੱਕ ਖੁਸ਼ਖਬਰੀ ਹੋਰ, ਤੁਹਾਡੀਆਂ ਤੁਹਾਡੀਆਂ ਤੁਹਾਡੇ ਆਸ਼ੀਰਵਾਦ ਤੇ ਤੁਹਾਡੀਆਂ ਦੁਆਵਾਂ ਦੇ ਨਾਲ ਸਾਡਾ ਸਾਡਾ ਚੈਨਲ ਜਿਹੜਾ ਉਹ ਮੋਨੀਟਾਈਜ਼ ਹੋ ਗਿਆ YouTube ਦਾ, ਤੇ ਫੇਸਬੁੱਕ ਦਾ ਵੀ ਮਤਲਬ ਕਿ ਹੋਣ ਵਾਲਾ ਹੀ ਆ। ਤੇ ਤੇ ਸਾਰਿਆਂ ਦਾ ਦਿਲੋਂ ਧੰਨਵਾਦ ਤੇ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਲਿਆਂਦਾ, ਤੇ ਬਹੁਤ ਬਹੁਤ ਦਿਲ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਉਮੀਦ ਕਰਦੇ ਹਾਂ ਅਸੀਂ ਮਤਲਬ ਕਿ ਤੁਹਾਨੂੰ ਤੁਹਾਡੀਆਂ ਜਿਹੜੀਆਂ ਇੱਛਾਵਾਂ ਹੈਗੀਆਂ, ਇੱਛਾਵਾਂ ਮਤਲਬ ਕਿ ਸਾਡੀਆਂ ਮਤਲਬ ਕਿ ਮਤਲਬ ਕਿ ਜੋ ਜੋ ਤੁਸੀਂ ਸੋਚਦੇ ਆ ਵੀ ਉਹ ਮਤਲਬ ਕਿ ਵੀ ਆਪਾਂ ਤੁਹਾਨੂੰ ਚੰਗੀਆਂ ਚੰਗੀਆਂ ਜਗ੍ਹਾ ਦਿਖਾਈਏ, ਚੰਗੇ ਚੰਗੇ ਮਤਲਬ ਕਿ ਮਤਲਬ ਕਿ ਤੁਹਾਨੂੰ ਚੰਗੀਆਂ ਚੰਗੀਆਂ ਜਗ੍ਹਾ ਮਤਲਬ ਕਿ ਸਮਝਦੇ ਆ ਵੀ ਮਾਹੌਲ ਚੰਗਾ ਮਤਲਬ ਕਿ ਤੁਹਾਨੂੰ ਦਿਖਾਉਂਦੇ ਰਹੀਏ। ਤੇ ਬਾਕੀ ਅੱਜ ਸਾਡੀ ਗੱਡੀ ਫੇਰ ਚੱਲੀ ਅੱਜ ਚਿੰਤਪੁਰਨੀ ਮਾਤਾ ਦੇ ਮੰਦਿਰ, ਤੇ ਕਿਉਂਕਿ YouTube ਦੇ ਵਿੱਚ ਮਹਾਮਾਈ ਨੇ ਸਾਨੂੰ ਮਹਾਮਾਈ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ।
ਸਹੀ ਆ।
ਮਹਾਮਾਈ ਦੇ ਆਸ਼ੀਰਵਾਦ ਦੇ ਨਾਲ ਹੀ ਤੇ ਤੁਹਾਡੀਆਂ ਦੁਆਵਾਂ ਦੇ ਨਾਲ ਹੀ ਤੇ ਅਸੀਂ ਇੱਥੇ ਤੱਕ ਪਹੁੰਚੇ ਹਾਂ। ਤੇ ਸਾਡੀ ਦੰਨੋ ਥੋੜ੍ਹੀ ਕੁ ਦੰਨੋ ਸਾਡੀ ਬਿਮਾਰ ਹੋ ਗਈ, ਤੇ ਪਿੱਛੇ ਜੀ ਤੁਹਾਨੂੰ ਦੱਸਿਆ ਸੀਗਾ ਸਾਡਾ ਸਾਡਾ ਹੁਣ ਮੋਬਾਇਲ ਦਾ ਵੀ ਜਿਹੜਾ ਆ
ਆਵਾਜ਼ ਹੀ ਚੇਂਜ ਹੋ ਗਈ ਆ। ਇਹ ਤਾਂ ਇਦਾਂ ਜਿੱਦਾਂ ਜਨਰੇਟਰ ਚੱਲਦਾ ਹੋਇਆ ਆ।
ਜਨਰੇਟਰ ਚੱਲਦਾ ਹੁੰਦਾ ਮੋਟਰਸਾਈਕਲ ਸਾਡਾ ਹੈ ਨਾ, ਇੱਦਾਂ ਸਾਡੀ ਦੰਨੋ ਜਿਹੜੀ ਆ ਬਿਮਾਰ, ਉੱਦਾਂ ਦਾ ਇਹਦੀ ਹਾਲਤ।
ਬਿਮਾਰ ਤਾਂ ਹੋ ਗਈ, ਵਜਨ ਇੱਥੇ ਜ਼ਿਆਦਾ ਪੈ ਗਿਆ।
ਵਜਨ ਉੱਦਣ ਸ਼ਿਵਰਾਤਰੀ ਤੇ ਗਏ ਨਹੀਂ ਸੀਗੇ, ਸਾਰੀ ਫੈਮਿਲੀ ਸਾਰੀ ਫੈਮਿਲੀ ਨਾਲ ਸੀਗੀ, ਤੇ ਵਜਨ ਜ਼ਿਆਦਾ ਵਿਚਾਰੀ 'ਚ ਪੈ ਗਿਆ, ਲੋਡ ਵਿਚਾਰੀ ਮੰਨ ਗਈ।
ਤਰੀ ਤੇ ਗਏ ਸੀਗੇ, ਨਿਆਣੇ ਵੀ ਨਾਲ ਸੀਗੇ, ਵਜਨ ਜ਼ਿਆਦਾ ਪੈ ਗਿਆ ਇੱਥੇ।
ਤੇ ਉਹ ਫਿਰ ਨਾ ਮੁੜ ਕੇ ਖਾਂਸੀ ਕਰਨ ਲੱਗ ਪਈ। ਖਾਂਸੀ ਤੁਹਾਨੂੰ ਆਵਾਜ਼ ਸੁਣਾ ਹੀ ਦਿੰਦੇ ਯਾਰ ਇਹਦੀ। ਆਹ ਦੇਖੋ, ਮਾਈਕ ਦੇ ਨਾਲ ਦਿਖਾਣਾ ਤੁਹਾਨੂੰ। ਆਹ ਦੇਖੋ, ਵਿਚਾਰੀ ਨਾ ਵਿਚਾਰੀ ਦਾ ਹਾਲ ਆਹ ਹੋ ਗਿਆ। ਤੇ ਵਿਚਾਰੀ ਦਾ ਹੁਣ ਹੈ ਨਾ, ਹੁਣ ਹੁਣ ਕਹਿੰਦੀ ਮੇਰਾ ਇਲਾਜ ਕਰਾਓ। ਤੇ ਨੇਤੀ ਪੁੱਤ ਇੱਧਰ ਆ ਜਾ ਸੜਕ ਨਾਲ। ਤੇ ਹੁਣ ਅਸੀਂ ਕੋਈ ਗੱਲ ਨਹੀਂ, ਅਸੀਂ ਹੁਣ ਇਹਦਾ ਇਹਦਾ ਵੀ ਇਲਾਜ ਕਰਾ ਲਾਂਗੇ। ਤੇ ਸਾਡੀਆਂ ਮੋਬਾਇਲ ਦੀਆਂ ਕਿਸ਼ਤਾਂ ਜਿਹੜੀਆਂ ਹੈਗੀਆਂ ਉਹ ਹੋ ਗਈਆਂ ਕਲੀਅਰ। ਮੋਬਾਇਲ ਲਿਆ ਸੀ, ਮੋਬਾਇਲ ਨੇ ਬਹੁਤ ਤੰਗ ਕੀਤਾ ਯਾਰ, ਟੈਨਸ਼ਨ ਫਰੀ ਹੋ ਗਏ ਹੁਣ।
ਟੈਨਸ਼ਨ ਫ੍ਰੀ।
ਤੇ ਚਲੋ ਹੁਣ ਤਾਂ ਤੁਹਾਨੂੰ ਲੈ ਕੇ ਚੱਲੀਏ, ਅੱਜ ਦਿਖਾਉਂਦੇ ਅੱਜ ਰਸਤੇ ਦਾ ਮਾਹੌਲ ਕੀ ਕੀ ਹੈ। ਤੇ ਸਾਰਿਆਂ ਨੂੰ ਜੈ ਮਾਤਾ ਦੀ। ਚਲੋ let's go ਜੀ, let's go. ਜੈ ਮਾਤਾ ਦੀ ਸਾਰਿਆਂ ਨੂੰ।
ਜੈ ਮਾਤਾ।
ਸ਼ਿਵ ਵਾਲੀ ਦੇ ਬਾਹਰ ਹੀ ਆ ਗਗਰੇਟ, ਹਿਮਾਚਲ ਪ੍ਰਦੇਸ਼, ਲੰਗਰ ਲੱਗਾ ਪਿਆ ਪੂਰੀ ਛੋਲੇ ਦਾ। ਓਹੋ, ਮਾਈਕ ਕਿੱਧਰ ਗਿਆ? ਮਾਈਕ ਲਾਇਆ ਹੀ ਨਹੀਂ। ਮਾਈਕ ਕਿੱਧਰ ਗਿਆ? ਅੱਛਾ, ਮਾਈਕ ਇੱਧਰ, ਮਾਈਕ ਇੱਧਰ ਲੱਗਾ ਯਾਰ। ਆ ਦੇ ਤੁਹਾਨੂੰ ਸ਼ਾਇਦ ਦੀਦਾ ਹੋਣਾ ਇੱਥੇ। ਓ ਯਾਰ ਕਿੱਦਾਂ ਦਿਖਾਵਾਂ? ਆ ਦੀਦਾ ਪਿਆ।
ਆ ਇਹਦੇ ਥੱਲੇ ਲੱਗਾ ਪਿਆ ਉਹ। ਇਹ ਤਾਂ ਲਾਇਆ ਮਤਲਬ ਕਿ ਵੀ ਹਵਾ ਹੁਵਾ ਸਹੀ, ਮਤਲਬ ਕਿ ਹਵਾ ਹੁਵਾ ਮਤਲਬ ਕਿ ਕ੍ਰੋਸ ਨਾ ਹੋਵੇ ਤੇ ਇਸ ਕਰਕੇ। ਤੇ ਚਲੋ ਬਾਕੀ ਹੁਣ ਲੰਗਰ ਪਾਣੀ ਛਕ ਲਈਏ ਅਸੀਂ। ਚਲੋ ਜੀ, ਮੇਰੇ ਵਾਸਤੇ ਵੀ ਲੈ ਕੇ ਆਏ ਕਿ ਨਹੀਂ?
ਨਹੀਂ, ਕੱਦੂ ਖਾਣਾ ਤਾਂ ਲੈ ਆਓ, ਕੱਦੂ ਖਾਣਾ ਲੈ ਆਓ, ਜਾਓ।
ਕੱਦੂ ਆ?
ਆਹ ਆਲੂ ਹੈ।
ਅੱਛਾ।
ਕੱਦੂ ਵੀ ਹੈ, ਮੈਂ ਕਿਹਾ ਖਾਣਾ ਤਾਂ ਲੈ ਆ ਜਾ ਕੇ।
ਚਲੋ ਜੀ, ਹੁਣ ਲੰਗਰ ਪਾਣੀ ਖਾ ਲਈਏ ਤੇ ਚਲੋ ਠੀਕ ਹੈ ਜੀ, ਅੱਗੇ ਜਾ ਕੇ ਬਣਾਉਂਦੇ ਹਾਂ ਬਾਕੀ। ਮਜ਼ਾ ਹੀ ਆ ਗਿਆ ਯਾਰ, ਮਜ਼ਾ ਹੀ ਮਜ਼ਾ ਹੀ ਆ ਗਿਆ। ਆਲੂ ਪੂਰੀਆ ਨਾਲ ਦਹੀਂ, ਨਾਲ ਉਹ ਕੀ ਨਾਲ ਉਹ ਪੂਜਾ, ਉਹ ਕਾਹਦੀ ਸਬਜ਼ੀ ਸੀਗੀ? ਸਬਜ਼ੀ ਕਾਹਦੀ ਸੀਗੀ?
ਕੱਦੂ ਦੀ।
ਕੱਦੂ ਦੀ ਸਬਜ਼ੀ ਬਹੁਤ ਟੇਸਟੀ ਜੀ, ਨਜ਼ਾਰਾ ਆ ਗਿਆ। ਚਲੋ ਹੁਣ ਅੱਗੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਇੱਥੋਂ ਹੁਣ ਨਿਕਲਣ ਲੱਗੇ। ਚਲੋ ਆਹ ਦੇਖੋ, ਚਲੋ ਜੀ। ਓਮ ਨਮੋ ਪਾਰਵਤੇ ਪਤੇ ਹਰ ਹਰ ਮਹਾਦੇਵ। ਹਾਂਜੀ ਦੋਸਤੋ, ਰਾਸਤੇ ਦਾ ਨਜ਼ਾਰਾ ਵੀ ਦੇਖੋ ਹੁਣ। ਇਹ ਤੁਹਾਡੇ ਨਾਲ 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 ਆਪਾਂ ਗੱਲਾਂ ਵੀ ਕਰੀ ਜਾਂਦੇ ਆ। ਗੱਲ ਹੈਗੀ ਏਦਾਂ, ਇੱਥੇ ਤੱਕ ਪਹੁੰਚਣ ਨੂੰ ਬਹੁਤ ਸਮਾਂ ਲੱਗ ਗਿਆ, ਘੱਟੋ ਘੱਟ ਨਹੀਂ ਤੇ ਦੋ ਸਾਲ ਹੋ ਗਏ ਸਾਨੂੰ ਮਤਲਬ ਕਿ YouTube ਤੇ ਵੀਡੀਓ ਬਣਾਉਂਦੇ ਨੂੰ। ਤੇ ਕੱਲ੍ਹ ਪਰਸੋਂ ਹੀ ਜਾ ਕੇ ਮੈਸੇਜ ਆਇਆ ਵੀ ਤੁਹਾਡਾ ਵੀ ਤੁਸੀਂ ਪਾਰਟਨਰ ਬਣ ਚੁੱਕੇ ਹੋ YouTube ਤੇ। ਬੜੀ ਖੁਸ਼ੀ ਹੋਈ ਹੈ। ਮੈਂ ਕਿਹਾ ਤੁਹਾਡੇ ਨਾਲ ਵੀ ਅਸੀਂ ਸਾਂਝੀ ਕਰ ਲਈਏ। ਤੇ ਹੁਣ ਜਿੱਦਾਂ ਜਿੱਦਾਂ ਸਾਡਾ ਚੈਨਲ ਅੱਗੇ ਜਾਂਦਾ ਜਾਊਗਾ ਤੇ ਅਸੀਂ ਹੋਰ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਹੋਰ ਵੀ ਇਸ ਤੋਂ ਵੀ ਗਾਂਹ ਲੈ ਕੇ ਜਾਇਆ ਕਰਾਂਗੇ। ਜਿੱਥੇ ਜਿੱਥੇ ਅਸੀਂ ਸੋਚ ਰੱਖੀ ਹੈ ਆਪਣੀ, ਸੋਚ ਤਾਂ ਬਹੁਤ ਗਾਂਹ ਤੱਕ ਦੀ ਆ, ਪਰ ਜਿੱਦਾਂ ਜਿੱਦਾਂ ਪਰਮਾਤਮਾ ਬਲ ਬਖਸ਼ੀ ਬਖਸ਼ੀ ਜਾਊਗਾ, ਉੱਦਾਂ ਉੱਦਾਂ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ।
ਮਾਹੌਲ ਸਾਰਾ ਪਾਣੀ, ਮਾਹੌਲ ਜਿੱਦਾਂ ਮਤਲਬ ਕਿ ਮਾਹੌਲ ਪਾਣੀ ਕਹਿੰਦੇ ਆ, ਮਾਹੌਲ ਜਿੱਦਾਂ ਦਾ ਵੀ ਹੈਗਾ ਇੱਥੇ। ਸਾਨੂੰ ਤਾਂ ਜਿੱਦਾਂ ਕਿ ਘੁੰਮਣਾ ਫਿਰਨਾ ਵਧੀਆ ਲੱਗਦਾ। ਤੇ ਸਾਡੇ ਚੈਨਲ ਦਾ ਨਾਮ ਵੀ Nature My Life Line ਹੈ, ਤੇ ਫੇਸਬੁੱਕ ਤੇ ਤਾਂ ਮੇਰਾ ਪਵਨ ਮਲਹੋਤਰਾ ਦੇ ਨਾਂ ਤੇ ਆ ਮੇਰਾ ਚੈਨਲ। ਤੇ ਤੁਸੀਂ ਫੇਸਬੁੱਕ ਤੇ ਜੇ ਦੇਖਦੇ ਆ ਤੇ ਤੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਤੇ ਅੱਜ ਸੰਡੇ ਆ, ਸੰਡੇ ਨੂੰ ਫਿਰ ਮਾਤਾ ਰਾਣੀ ਦੇ ਦਰਸ਼ਨ ਕਰਨ ਦੀ ਇੱਛਾ ਹੁੰਦੀ ਹੈ ਤੇ ਆ ਜੀਦਾ ਆ ਤੇ ਤੁਹਾਨੂੰ ਵੀ ਦਿਖਾਈ ਦੀਦਾ। ਸਾਡੇ ਨਾਲ ਤਾਂ ਤੁਸੀਂ ਵੀ ਨਾਲ ਨਾਲ ਸਾਡੇ ਨਾਲ ਦਰਸ਼ਨ ਕਰ ਸਕਦੇ ਆ। ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਤੁਹਾਨੂੰ ਬਰੀਕੀ ਦੇ ਨਾਲ ਦਿਖਾਇਆ ਜਾਵੇ, ਤੁਸੀਂ ਵੀ ਇਸ ਚੀਜ਼ ਨੂੰ ਮਹਿਸੂਸ ਕਰ ਸਕੋ। ਜੇ ਚੰਗੀ ਤਰ੍ਹਾਂ ਮਹਿਸੂਸ ਕਰਨਾ, ਇਹ ਹਵਾ ਨੂੰ ਮਹਿਸੂਸ ਕਰਨਾ ਤੇ ਆਹ ਹੈਲਮਟ ਜਿੱਦਾਂ ਮੈਂ ਚੱਕ ਦੇਵਾਂ, ਏਦਾਂ ਵੀ ਤੁਸੀਂ ਮਹਿਸੂਸ ਕਰ ਸਕਦੇ ਹਵਾ ਨੂੰ। ਪਰ ਏਦਾਂ ਹਵਾ ਮਤਲਬ ਕਿ ਉਹ ਸਹੀ ਆਵਾਜ਼ ਨਹੀਂ ਆਉਂਦੀ ਹੋਣੀ। ਦੇਖੋ ਤਾਂ ਸਹੀ ਆਉਂਦੀ ਆਵਾਜ਼, ਬਾਕੀ ਪਤਾ ਨਹੀਂ, ਜਾਂ ਉੱਦਾਂ ਹੀ ਸਹੀ ਆਉਂਦੀ ਹੈ। ਥੱਲੇ ਹੈਲਮਟ ਕਰ ਦਿੰਦਾ, ਹੁਣ ਥੱਲੇ ਨੂੰ ਕਰਤਾ ਜੀ ਹੈਲਮਟ। ਤੇ ਨਾ ਜਾਣ ਦਾ ਇੰਨੇ ਚਿਰ ਵੀਡੀਓ ਬਣਾਉਣ ਦਾ ਕਾਰਨ ਤਾਂ ਤੁਹਾਨੂੰ ਦੱਸ ਹੀ ਦਿੱਤਾ ਹੀ ਆ ਯਾਰ। ਪਿੱਛੇ ਜੀ ਥੋੜ੍ਹਾ ਜਿਹਾ ਨਾ ਸਮਾਂ ਬਹੁਤ ਔਖਾ ਰਿਹਾ ਸੀਗਾ। ਮੋਬਾਇਲ ਦੀਆਂ ਕਿਸ਼ਤਾਂ ਵੀ ਭਰਾਵਾ ਬੜੀ ਮੁਸ਼ਕਲ ਨਾਲ ਦੇ ਹੋਈਆਂ। ਮੋਬਾਇਲ ਲੈਣਾ ਪੈ ਗਿਆ, ਉਹ ਐਮਰਜੈਂਸੀ ਲੈਣਾ ਪੈ ਗਿਆ। ਫਿਰ ਜੋ ਕੁਆਲਿਟੀ ਤੁਹਾਨੂੰ ਦਿਸਦੀ ਹੈ, ਤੁਹਾਨੂੰ ਪਤਾ ਤੁਸੀਂ ਜੋ ਵੀ ਇਹ ਕੁਆਲਿਟੀ ਦੇਖਦੇ ਆ ਤੇ ਉਹ ਕੁਆਲਿਟੀ ਤੁਹਾਨੂੰ ਸਿਰਫ ਤੇ ਸਿਰਫ ਹੁਣ ਜੋ ਵੀ ਕੁਆਲਿਟੀ ਤੁਹਾਨੂੰ ਪਸੰਦ ਆਉਂਦੀ ਆ, ਜੋ ਵੀ ਤੁਸੀਂ ਦੇਖਦੇ ਪਏ ਆ, ਇਹ ਸਿਰਫ ਵਧੀਆ ਫੋਨ ਦੇ ਵਿੱਚ ਹੀ ਆ ਸਕਦੀ ਹੈ। ਤੇ ਇਸ ਕਰਕੇ ਸਾਨੂੰ ਥੋੜ੍ਹਾ ਕੋੜਾ ਘੁੱਟ ਕਰਨੇ ਪਿਆ। ਪੰਤਾਲੀ ਹਜ਼ਾਰ ਰੁਪਈਆ ਖਰਚਿਆ ਸੀਗਾ ਇਹਦਾ ਐਸ ਟਵੰਟੀ ਥ੍ਰੀ 'ਤੇ ਸੈਮਸੰਗ ਦਾ। ਮੈਨੂੰ ਕਿਉਂਕਿ ਸੈਮਸੰਗ ਦਾ ਹੀ ਪਸੰਦ ਆ ਚਲਾਉਣਾ ਫੋਨ, ਕਿਉਂਕਿ ਇਹਦੇ ਇਹਦਾ ਇਹ ਹੈ ਕਿ ਇਹਦਾ ਇਹ ਹੈ ਕਿ ਚਲਦੇ ਚਲਦੇ ਤੇ ਜਿੱਦਾਂ ਆਪਾਂ ਆਪਣਾ ਹੀ ਫੋਨ ਚਲਦੇ ਚਲਦੇ ਤੇ ਆਪਾਂ ਇੱਦਾਂ ਬੈਕ ਬੈਕ ਕੈਮਰਾ ਵੀ ਕਰ ਸਕਦੇ ਹਾਂ। ਸਾਡੇ ਨਾਲ ਸਾਡੀ ਬੇਟੀ ਆਈ ਹੈ। ਤੇ ਮਾਲ ਪਾਣੀ ਕਿੰਨਾ ਰਹਿ ਕਿੰਨੇ ਕਿਲੋਮੀਟਰ ਸੀਗਾ? ਮਤਲਬ ਪੰਦਰਾਂ ਕਿਲੋਮੀਟਰ ਰਹਿ ਗਿਆ ਚਿੰਤਪੁਰਨੀ ਵੀ। ਤੇ ਹਾਂਜੀ, ਉਹ ਅੱਗੇ ਡਰਾਈਵਰੀ ਕਰਾਂ, ਡਰਾਈਵਰੀ ਕਰ ਲਵਾਂ ਭਰਾਵਾ, ਕੰਮ ਖਰਾਬ ਹੀ ਨਾ ਹੋ ਜਾਵੇ। ਮੋੜ ਤੋੜ ਬਹੁਤ ਆ। ਆਪਾਂ ਤੈਨੂੰ ਦਾ ਵੀ ਇਲਾਜ ਕਰਨਾ ਯਾਰ, ਕੋਈ ਗੱਲ ਨਹੀਂ। ਤੁਹਾਡੀਆਂ ਦੁਆਵਾਂ ਦੇ ਆਸ਼ੀਰਵਾਦ ਦੇ ਨਾਲ ਇੱਥੇ ਤੱਕ ਪਹੁੰਚ ਗਏ ਆ ਤੇ ਮਾਤਾ ਰਾਣੀ ਦੇ ਆਸ਼ੀਰਵਾਦ ਨਾਲ ਸਭ ਫਤਿਹ ਹੋ ਜਾਣੇ ਆ। ਜੈ ਮਾਤਾ ਦੀ। ਚੜ੍ਹ ਜਾ ਤੈਨੂੰ, ਚੜ੍ਹ ਜਾ। ਚੜ੍ਹਾਈ ਜ਼ਿਆਦੀ ਹੈ ਤੇ ਜ਼ੋਰ ਜ਼ਿਆਦਾ ਪੂਰਾ, ਐਕਸਲੇਟਰ ਪੂਰਾ ਦੱਬਿਆ ਪਿਆ। ਡਰਾਈਵਰੀ ਮੇਰੀ ਇੱਦਾਂ ਦੀ ਹੈ, ਤੁਸੀਂ ਦੇਖਦੇ ਪਏ ਆ ਜੋ ਤੇ ਮੈਂ ਧੱਕ ਹੀ ਰੱਖ ਦੇਣਾ ਪਰ ਜਿਹੜਾ ਮਰਜ਼ੀ ਆ ਜਾਵੇ ਅੱਗੇ। ਤੇ ਤਾਂ ਕਰਕੇ ਇਹਦਾ ਵਿਚਾਰੇ ਦਾ ਜ਼ੋਰ ਲੱਗ ਗਿਆ, ਪਿਛਲੀ ਵਾਰ ਜ਼ਿਆਦਾ ਜ਼ੋਰ ਲੱਗ ਗਿਆ। ਬਾਹਰ ਡਰ ਹੁਣ ਇਹ ਆ ਕਿ ਹੁਣ ਵੀ ਰਿੰਗ ਪਿਸਟਨ ਦਾ ਕੰਮ ਹੋ ਗਿਆ ਆ, ਰਿੰਗ ਪਿਸਟਨ ਵੀ ਇਹਦੇ ਪਾਉਣੇ ਆ। ਕੋਈ ਗੱਲ ਨਹੀਂ, ਉਹ ਵੀ ਪਵਾ ਲਾਂਗੇ, ਉਹ ਵੀ ਹੋ ਜਾਏਗਾ। ਮੇਰੇ ਖਿਆਲ 'ਚ ਜਿਹੜੇ ਝੰਡੇ ਲੈ ਕੇ ਜਾਂਦੇ ਹੋਏ ਆ, ਮੇਰੇ ਖਿਆਲ ਇੱਧਰ ਜਾ ਬਾਬੇ ਭੜਵਾਗ ਦੇ ਜਾਂਦੇ ਹੋਊਗੇ ਸ਼ਾਇਦ। ਪੁੱਛਦੇ ਆ ਮਾੜਾ ਨਾ। ਭਾਜੀ ਕਿਹੜੀ ਜਗ੍ਹਾ ਚੱਲੇ ਆ? ਕਿਹੜੀ ਜਗ੍ਹਾ ਚੱਲੇ? ਚਿੰਤਪੁਰਨੀ ਚੱਲੇ? ਅੱਛਾ ਅੱਛਾ, ਚਿੰਤਪੁਰਨੀ ਚੱਲੇ, ਚਿੰਤਪੁਰਨੀ। ਮੇਰੀ ਚਲਾਈ ਫਿਰ ਇਦਾਂ ਦੀ ਹੈ ਯਾਰ, ਤਾਂ ਕਰਕੇ ਵਿਚਾਰੀ ਤੈਨੂੰ ਹਨਾ ਉਹ ਪਿੱਛੇ ਹੋ ਜਾਓ। ਤਾਂ ਕਰਕੇ ਮੇਰੀ ਦੰਨੋਂ ਫਿਰ ਚੀਕਾਂ ਮਾਰਦੀ ਹੈ, ਇਹਨੂੰ ਹੌਲੀ ਚਲਾ ਲਾ। ਤੇ ਇਹਦੀਆਂ ਰੰਗ ਬਰੰਗੀਆਂ ਬਾਜਾਂ ਆਉਂਦੀਆਂ ਤਾਂ ਵੀ ਮੈਂ ਛੱਡਦਾ ਨਹੀਂ ਇਹਨੂੰ। ਜੈਕਾਰਾ ਚਿੰਤਪੁਰਨੀ ਮਾਈ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ।
ਉਹ ਤੇਰੀ ਓਏ। ਮੈਂ ਤੇ ਸ਼ਿਮਲੇ ਵਾਲੀਆਂ ਪਹਾੜੀਆਂ ਤੇ ਆਏ ਹੁੰਦੇ ਆ। ਆਹ ਦੇਖ, ਇਹਨੂੰ ਵੀ ਦੀਦਾ ਨਹੀਂ ਹੈਗਾ ਅੱਗੇ, ਨਹੀਂ ਹੈ ਵੇ। ਲੋ ਜੀ, ਜਨਤਾ ਤੋਂ ਕਾਫੀ ਹੈਗੀ ਹੈ। ਜਿੱਥੇ ਤੱਕ ਲੱਗਦਾ ਰਸ਼ ਹੈਗਾ ਅੱਜ। ਤੈਨੂੰ ਕੀ ਲੱਗਦਾ ਪੂਜਾ, ਰਸ਼ ਹੈਗਾ ਅੱਜ? ਮੈਨੂੰ ਲੱਗਦਾ ਅੱਜ ਰਸ਼ ਹੋਣਾ। ਨਹੀਂ ਹੋਣਾ ਰਸ਼? ਅੱਛਾ, ਤੈਨੂੰ ਪਤਾ ਸਭ ਕੁਝ? ਅੱਛਾ, ਰਸ਼ ਨਹੀਂ ਹੋਣਾ ਹੈ ਨਾ। ਲੈ ਦਾ ਰਸ਼ ਦੇਖੋ ਤਾਂ, ਕਹਿੰਦੀ ਰਸ਼ ਨਹੀਂ ਹੋਣਾ। ਰਸ਼ ਦੇ ਕਿੰਨਾ। ਜਨਤਾ ਕਾਫੀ ਹੱਦ ਤੱਕ ਸਾਰੀ ਆ ਚੁੱਕੀ ਆ, ਮਤਲਬ ਕਿ ਮੇਰੇ ਖਿਆਲ 'ਚ ਰਸ਼ ਘੱਟ ਹੋਊਗਾ ਸ਼ਾਇਦ, ਲੱਗ ਵੀ ਹੋ ਲੱਗ ਸਕਦਾ ਵੀ ਰਸ਼ ਘੱਟ ਹੀ ਹੋਣਾ। ਬਾਕੀ ਦੇਖੋ, ਟਾਈਮ ਤਾਂ ਸਾਢੇ ਚਾਰ ਦਾ ਹੋਇਆ ਪਿਆ, ਰਸ਼ ਹੋਊਗਾ। ਜੈਕਾਰਾ ਚਿੰਤਪੁਰਨੀ ਮਾਈ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਧੰਨੋ ਧੰਨੋ ਗਈ ਧੰਨੋ, ਪਹਿਲੇ ਗੇਰ 'ਚ ਹੀ ਜਾਊਗੀ, ਪਹਿਲੇ ਗੇਰ 'ਚ ਹੀ ਜਾਊਗੀ ਧੰਨੋ। ਚੜਾਈ ਸਿੱਧੀ ਹੈ ਨਾ, ਸ਼ੁਕਰ ਹੈ ਰਸ਼ ਹੈ ਨਹੀਂ ਹੈਗਾ। ਧੱਕਾ ਹੀ ਆ।
ਲਓ ਜੀ,
ऊपर चढ़ जाना, क्या कर रहे हैं? देखो वाला।
ਕਿੱਥੇ ਲਾਣੀ ਮੋਟਰਸਾਈਕਲ?
इधर लगा दो, इधर लगा दो।
ਅੱਛਾ, ਕੀ ਕਹਿੰਦੇ?
ਮੈਂ ਕਿਹਾ ਟੀ-ਸ਼ਰਟ ਬੜੀ ਸੋਹਣੀ ਹੈ ਤੁਹਾਡੀ।
ਟੀ-ਸ਼ਰਟ ਦੇਖੋ ਕਿਹੜੀ ਪਾਈ ਹੈ, ਯੂਨਾਈਟਿਡ ਸਪੋਰਟਸ ਕਲੱਬ। ਕਲੱਬ ਵੀ ਇੱਧਰ ਕਿਤੇ ਹੋਣਾ। ਕਲੱਬ ਚੋਂ ਅਸੀਂ ਬਾਹਰ ਹੋ ਗਏ ਆ, ਪਰ ਟੀ-ਸ਼ਰਟ ਪਾ ਲਈ ਆ ਅਸੀਂ, ਕਲੱਬ ਚੋਂ ਤਾਂ ਬਾਹਰ ਹੋ ਗਏ ਆ, ਕੋਈ ਗੱਲ ਨਹੀਂ। ਲਾਈਨ 'ਚ ਚਲੋ ਇੱਥੇ ਤੱਕ ਪੁੱਜੇ ਆ। ਤੇ ਬਾਕੀ ਮੰਦਰ ਦਾ ਰਸਤਾ ਇੱਧਰ ਨੂੰ ਜਦੋਂ ਜਾਂਦੇ ਆਪਾਂ ਪਰਲੀ ਲਾਈਨ 'ਚ ਹੋ ਜਾਂਗੇ, ਹੈ ਨਾ ਪੂਜਾ? ਠੀਕ ਹੈ, ਉੱਥੋਂ ਉੱਥੋਂ ਲਾਈਨ ਚੇਂਜ ਕਰ ਦਿੰਦੇ। ਉਧਰਲੀ ਲਾਈਨ 'ਚ ਕੋਈ ਵੀ ਨਹੀਂ ਹੈਗਾ। ਚੱਲ ਚੱਲੀਏ, ਚੱਲ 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 ਚੱਲ, ਉਹ ਚੱਲ ਯਾਰ, ਚੱਲ ਚੱਲ ਚੱਲ।
हाँ जी हाँ जी, आप कहाँ जा रहे हो?
ਆਹੀ ਲਾਈਨ 'ਚ ਹੀ ਆ ਆਪਾਂ ਇੱਧਰ ਤੇ ਆਹ ਲਾਈਨ 'ਚ ਲੱਗਣਾ।
हाँ तो लाइन ਚੋਕੋ ਨਾ ਮੇਰਾ ਅੱਗੇ ਕਿੱਥੇ ਆ ਰਹੇ? ਇਸ ਲਾਈਨ ਚੋਕੋ, ਲਾਈਨ ਚੋਕੋ, ਲਾਈਨ ਚ ਆ ਦੇਖੋ ਤੁਹਾਡੇ ਪਿੱਛੇ, ਪਿੱਛੇ ਦੇਖੋ ਕਿੰਨੇ ਆ ਰਹੇ। ਲਾਈਨ ਚੋਕੋ, ਲਾਈਨ ਹੋਈਏ, ਲਾਈਨ ਇਸੀ ਲਾਈਨ ਹੋਈਏ, ਇਸੀ ਲਾਈਨ ਹੋਈਏ। ਸਭ ਦੀ ਫੈਮਿਲੀ ਨਾਲ ਹੀ ਹੈ।
ਲਾਈਨ 'ਚ ਹੈਗੇ ਆ ਆਪਣੇ ਤਾਂ, ਤੁਸੀਂ ਕਾਹਤੋਂ?
ਆਹ ਦੇਖੋ, ਸਾਡੇ ਨਾਲ ਹੀ ਆ ਫਿਰ ਸਾਰੇ। ਹਾਂਜੀ ਹਾਂਜੀ, ਅੱਗੇ ਹੋ ਗਏ ਲੱਗੇ ਜੀ।
ਆ ਜਾ ਬੋਲੋ, ਆ ਜਾ।
ਆਜੋ ਆਜੋ। ਲਓ ਜੀ, ਲਾਈਨ 'ਚ ਲੱਗ ਗਏ ਜੀ ਆਪਾਂ, ਪਰਲੀ ਲਾਈਨ 'ਚ ਹੋ ਗਏ। ਤੇ ਇਸ ਲਾਈਨ ਦੇ ਵਿੱਚ ਸਾਡੀ ਵਾਰੀ ਜਿਹੜੀ ਹੈ ਥੋੜ੍ਹੀ ਜਲਦੀ ਆ ਜਾਣੀ, ਥੋੜ੍ਹੀ ਜਲਦੀ ਆ ਜਾਣੀ।
आप लाइन में हो जाइए, आ जाएंगे बच्चे, लाइन में हो जाइए।
ਚਲੋ ਜੀ,
इस साइड से आ जाएगा गोलू, इस साइड से आ जाओ।
ਆ ਜਾਓ ਆ ਜਾਓ ਆ ਜਾਓ ਭਾਈ, ਜਲਦੀ ਨਾਲ।
ਆ ਜਾ।
ਸ਼ਾਰਟਕਟ ਮਾਰ ਲੱਗੇ ਆ। ਆਹ ਪਰਲੀ ਲਾਈਨ ਜਿਹੜੀ ਹੈਗੀ ਆ ਉਹ ਬਹੁਤ ਸਲੋ ਤੁਰਦੀ ਆ, ਤੇ ਜਿਸ ਲਾਈਨ ਦੇ ਵਿੱਚ ਇਸ ਲਾਈਨ ਦੇ ਵਿੱਚ ਅਸੀਂ ਲੱਗੇ ਆ, ਇਹ ਲਾਈਨ ਥੋੜ੍ਹੀ ਤੇਜ਼ੀ ਨਾਲ ਚੱਲਦੀ ਆ। ਤੇ ਜਿੱਥੇ ਕਿ ਚਾਲੀ ਪੰਤਾਲੀ ਮਿੰਟ ਲੱਗਣੇ, ਉੱਥੇ ਕਿ ਵੀਹ ਪੱਚੀ ਮਿੰਟ ਦਾ ਸਮਾਂ ਲੱਗਣਾ ਸਾਰਾ। ਹਾਂਜੀ, ਤੁਸੀਂ ਨਹੀਂ ਕੁਛ ਕਹਿਣਾ ਅੱਜ?
ਮੈਂ ਕੀ ਕਹਿਣਾ, ਤੁਸੀਂ ਕਹਿੰਦੇ ਤਾਂ ਪਏ ਆ ਬਸ ਠੀਕ ਹੈ।
ਮੈਂ ਕਹਿੰਦਾ ਵੇ ਇਹ ਸਹੀ ਹੈ। ਦਰਸ਼ਕ ਪੁੱਛਦੇ ਹੋਣੇ ਆ ਕੁਛ ਨਾ ਕੁਛ। ਯਾ ਮੁਬਾਰਕਾਂ ਦੇ ਦਿਓ ਸਾਨੂੰ, ਕੰਗ੍ਰੈਚੁਲੇਸ਼ਨ ਲਿਖ ਦਿਓ।
ਇੰਨੀ ਦੇਰ ਜਿੰਨੀ ਦੇਰ ਨੂੰ ਤੁਹਾਡਾ ਸੀਨ ਪਹੁੰਚਣਾ, ਉਨੀ ਦੇਰ ਨੂੰ ਨਾ ਮੁਬਾਰਕਾਂ ਦੇ ਵੀ ਦਿੱਤੀਆਂ ਹੋਣੀਆਂ।
ਆਹ ਚਲੋ, ਤੁਸੀਂ ਦੇਖਦੇ ਰਹੋਗੇ ਤਾਂ ਭਰਾਵਾ ਸਾਡਾ ਮੋਨੀਟਾਈਜ਼ ਤਾਂ ਹੋ ਗਿਆ। ਅੱਗੇ ਅੱਗੇ ਹੁਣ ਪੈਸੇ ਆਉਣ ਲੱਗ ਪੈਣੇ ਆ, ਫਿਰ ਘੁੰਮਿਆ ਕਰਾਂਗੇ। ਪੈਸੇ ਜਿੱਦਾਂ ਜਿੱਦਾਂ ਆਇਆ ਕਰਨ, ਦੂਰ ਦੂਰ ਤੱਕ ਘੁੰਮਿਆ ਕਰਾਂਗੇ ਤੇ ਤੁਹਾਨੂੰ ਦਿਖਾਉਂਦੇ ਵੀ ਰਵਾਂ ਕਰਾਂਗੇ।
ਘੁੰਮਣ ਦੀ ਜ- ਅਹ ਘੁੰਮਣ ਦਾ ਚਾਅ ਤਾਂ ਬਹੁਤ ਜਗ੍ਹਾ ਜਗ੍ਹਾ ਤੇ ਆ, ਮਤਲਬ ਕਿ ਸਾਰੀ ਦੁਨੀਆ ਘੁੰਮਣ ਦਾ ਹੀ ਆ। ਬਟ ਜਿੱਥੇ ਤੱਕ ਸਾਡੀ ਜੇਬ ਜੇਬ ਜਿੱਥੇ ਤੱਕ ਸਾਡੀ ਲੈ ਕੇ ਜਾਂਦੀ ਹੈ, ਬਸ ਉੱਥੇ ਤੱਕ ਤੁਹਾਨੂੰ ਦਿਖਾਉਂਦੇ ਰਵਾਂਗੇ। ਤੇ ਇੱਥੇ ਤੱਕ ਪਹੁੰਚਣ ਲਈ ਕੋਸ਼ਿਸ਼ ਬਥੇਰੀ ਕੀਤੀ ਆ ਤੇ ਤੁਹਾਡੇ ਸਾਥ ਨਾਲ ਇੱਥੇ ਤੱਕ ਪੁੱਜੇ ਆ, ਤੇ ਤੁਹਾਡਾ ਸਾਥ ਇੱਦਾਂ ਹੀ ਰਿਹਾ ਤੇ ਹੋਰ ਅੱਗੇ ਤੱਕ ਜਾਵਾਂਗੇ। ਤੇ ਚਲੋ ਠੀਕ ਹੈ, ਬਾਕੀ ਮੱਥਾ ਟੇਕਦੇ ਹਾਂ, ਅੱਗੇ ਜਾ ਕੇ ਹੁਣ ਤੁਹਾਨੂੰ ਦਿਖਾਉਂਦੇ ਹਾਂ। ਸਾਰਿਆਂ ਨੂੰ ਜੈ ਮਾਤਾ ਦੀ, ਬਣੇ ਰਹੀਓ ਅੱਜ ਦਰਸ਼ਨ, ਸਾਰਿਆਂ ਨੂੰ ਦਰਸ਼ਨ ਕਰਾਉਣੇ ਆ ਅੱਜ। ਚਲੋ ਠੀਕ ਹੈ ਜੀ, ਜੈ ਮਾਤਾ ਦੀ ਸਾਰਿਆਂ ਨੂੰ, ਜੈ ਮਾਤਾ ਦੀ। ਲਓ ਜੀ, ਇੱਥੇ ਤੱਕ ਸੰਗਤਾਂ ਪਹੁੰਚ ਗਈਆਂ। ਜੈ ਮਾਤਾ ਦੀ। ਬਾਕੀ ਸਾਰੇ ਪਿੱਛੇ ਹੀ ਆ ਆਪਣੇ ਨਾਲ ਦੇ।
हमके बावड़ा सा यार।
ਆਪਾਂ ਵੀ ਸ਼ਾਰਟਕਟ ਮਾਰਦੇ ਇੱਥੋਂ ਦੀ।
सारे बोला दौड़ लगाना है यार, दौड़ करने आए हैं हम भी दौड़ लगाने आए हैं।
ਇੱਧਰ ਦੀ ਹੋ ਜਾਓ, ਇੱਧਰ ਦੀ, ਇੱਧਰ ਦੀ ਹੋ ਜਾਓ।
ऐसा ना ऐसा ना क्यों बता रहे
ਆਹੋ, ਐਵੇਂ ਸਾਰੇ।
चल बेटा,
ਚੱਲ ਤੂੰ ਵੀ ਜਾ, ਇਹ ਤੇ ਆਏ ਵੀ ਚੱਲ ਜਾਂਦੇ ਫਿਰ।
हाँ ये बात, चल भाई चल।
ਚੱਲ ਯਾਰ, ਆਏ ਵੀ ਸ਼ਾਰਟਕਟ ਮਾਰੀਏ, ਆਏ ਵੀ ਸ਼ਾਰਟਕਟ ਮਾਰਨ ਲੱਗੇ। ਆ ਜਾ ਤੂੰ ਵੀ। ਚਲੋ ਸ਼ਾਰਟਕਟ ਮਾਰ ਲਿਆ ਅਸੀਂ ਵੀ। ਲਾਈਨ 'ਚ ਹੀ ਲੱਗੇ ਆ। ਜੈਕਾਰਾ ਚਿੰਤਪੁਰਨੀ ਮਾਈ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈ ਮਾਤਾ ਦੀ। ਪਹੁੰਚ ਗਏ ਜੀ, ਪਹੁੰਚ ਗਏ, ਪਹੁੰਚ ਗਏ। ਬਾਕੀ ਦੇਖਦੇ ਹਾਂ, ਕਰਾ ਹੋਇਆ ਆਪਾਂ ਕਰਾਵਾਂਗੇ ਜ਼ਰੂਰ। ਫੋਨ ਲਕੋ
ਫੋਨ ਲੈ ਲੈਣਾ ਉੱਪਰ ਤੇ ਬੈਠੇ।
ਬਰਾਈਟਨੈਸ ਘੱਟ ਕਰਨੀ ਹੈ। ਆ ਜਾਓ, ਆ ਜਾਓ, ਅੱਗੇ ਹੋ ਜਾਓ ਯਾਰ, ਕੋਈ ਗੱਲ ਨਹੀਂ, ਹੋ ਜਾਓ, ਹੋ ਜਾਓ।
ਬਣੇ ਰਹੀਓ, ਸ਼ਾਇਦ ਦਰਸ਼ਨ ਕਰਾ ਹੋ ਜਾਵੇ ਤੁਹਾਨੂੰ। ਹੁਣ ਲੁਕਾਉਣੇ ਪੈਣਾ ਮੈਨੂੰ। ਇੱਥੇ ਪੁਲਿਸ ਵਾਲੇ ਚੈੱਕ ਵੀ ਕਰ- ਇਸ ਕਰਕੇ ਚੋਰੀ ਚੋਰੀ।
चलिए बढ़िए जी, बढ़िए, चलिए बढ़िए जी, आगे बढ़िए।
ਦਰਸ਼ਨ ਕਰ ਲਏ ਆ।
ਜੈ ਜੈ ਕਰੋ, ਜੈ ਕਰੋ, ਜੈ ਕਰੋ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ। ਸਾਰਿਆਂ ਨੂੰ ਜੈ ਮਾਤਾ ਦੀ ਤੇ ਮਾਤਾ ਰਾਣੀ ਤੁਹਾਡੀ ਸਾਰਿਆਂ ਦੀ ਮਨੋਕਾਮਨਾ ਪੂਰਨ ਕਰੇ ਤੇ ਸਭ ਨੂੰ ਖੁਸ਼ੀਆਂ ਬਖਸ਼ੇ ਤੇ ਤੁਸੀਂ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੋ। ਤੇ ਤੁਸੀਂ ਦਰਸ਼ਨ ਕੀਤੇ ਆ, ਤੁਹਾਨੂੰ ਦਰਸ਼ਨ ਕਰਵਾਏ ਆ ਮਾਤਾ ਰਾਣੀ ਦੇ, ਤੇ ਇਸੇ ਦੇ ਨਾਲ ਹੀ ਅਸੀਂ ਤੁਹਾਡੇ ਤੋਂ ਇਜਾਜ਼ਤ ਲੈਂਦੇ ਆ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਜੇ ਹੋ ਸਕਦਾ ਤੇ ਕਰ ਦਿਓ। ਤੇ ਸਾਰਿਆਂ ਨੂੰ ਜੈ ਮਾਤਾ ਦੀ। ਤੇ ਚਲੋ ਠੀਕ ਆ ਜੀ, ਹੁਣ ਤੁਹਾਨੂੰ ਇੱਧਰਲਾ ਮਾਹੌਲ ਦਿਖਾ ਦਿੰਦੇ ਮੜ ਬਾਕੀ ਆਲੇ ਦੁਆਲੇ ਦਾ।
ਚਲੋ ਜੀ, ਸਾਰਿਆਂ ਨੂੰ ਜੈ ਮਾਤਾ ਦੀ। ਤੇ ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੇ ਆ ਤੇ ਸਾਰਿਆਂ ਨੂੰ ਰਾਮ ਰਾਮ, ਸਤਿ ਸ਼੍ਰੀ ਅਕਾਲ ਤੇ ਬਾਏ ਬਾਏ।